ਪੁੱਠੇ ਕੰਮ ਆ ਤੇਰੇ ਜਿੰਨੇ ਵੀ ਆ। ਖੁੱਲੇ ਆਸਮਾਨ 'ਚ ਬਹਿ ਕੇ ਖਾਦੇ ਆ ਗਾਈਜ਼ ਆਪਾਂ ਚੰਦ ਦੇ ਸਾਹਮਣੇ। ਉਹ ਇੰਨੇ ਟੱਪੇ ਵੀ ਨਹੀਂ ਪਵਾਉਣੇ ਹੁੰਦੇ। ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ, welcome back, ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਲੌਗ ਆਪਾਂ ਬਣਾ ਰਹੇ ਹਾਂ, ਵਲੌਗ ਦਾ ਆਊਗਾ ਪਤਾ ਨਹੀਂ ਕਦੋਂ।
ਬੋਰਡ ਬੂਡ ਟੁੱਟੇ ਪਏ ਆ।
ਸਾਡੇ ਰਾਤ ਬਹੁਤ ਜ਼ਿਆਦਾ ਹਨੇਰੀ ਆਈ ਹੈ। ਅੱਜ ਹੈਗੀ ਹੈ ਦੋ ਤਰੀਕ। ਮੈਂ ਬਹੁਤ ਕਾਹਲੀ ਕਾਹਲੀ ਬੋਲ ਗਿਆ ਤੇ ਮਾਫ ਕਰਿਓ। ਦੇਖੋ, ਹਨੇਰੀ ਨਾਲ ਬੁਰਾ ਹਾਲ ਹੋਇਆ ਪਿਆ, ਸਭ ਦੇ ਬੋਰਡ ਬਾਰਡ ਟੁੱਟ ਗਏ। ਇੱਕ ਤਾਂ ਮਾਰਕੀਟ ਦੇ ਵਿੱਚ ਬਿਲਡਿੰਗ ਕਾਫੀ ਪੁਰਾਣੀ ਸੀਗੀ, ਉਹ ਗਿਰ ਗਈ ਸਾਡੇ ਬਠਿੰਡੇ ਦੇ ਵਿੱਚ ਤੇ ਉਹਨੂੰ ਹੁਣ ਢਾਹ ਰਹੇ ਆ।
ਉਹਨੂੰ ਢਾਈ ਜਾਂਦੇ ਆ।
ਅਸੀਂ ਆਹ ਦੇਖੋ, ਉਹਨਾਂ ਦੀਆਂ ਕੁਰਸੀਆਂ ਮੁੱਧੀਆਂ ਵੱਜੀਆਂ ਵੀ ਹਾਂ ਰੁੜੇ ਪਏ ਆ ਮੂੜੇ ਮਾੜੇ ਜਿਹੇ, ਦਰਖਤ ਰੁਖਤ ਬਹੁਤ ਟੁੱਟੇ ਆ।
ਦਰਖਤ ਵੀ ਸਾਰੇ ਝੜ ਗਏ। ਬਾਹਲੀ ਜ਼ਬਰਦਸਤ ਬੱਦਲ ਗਰਜਿਆ।
ਬਾਹਲਾ ਜ਼ਬਰਦਸਤ ਤੂਫਾਨ ਸੀਗਾ। ਤੇ ਹਮ ਆ ਆਪਾਂ ਦੋਨੋਂ ਉੱਠ ਗਏ, ਮੈਂ ਉੱਠ ਗਈ।
ਕਿੰਨੀ ਜ਼ੋਰ ਦੀ ਗਰਜਿਆ ਬਾਬਾ। ਰਾਤ
ਹੈਰਾਨੀ ਦੀ ਗੱਲ ਹੈ ਗਾਈਜ਼, ਹਨੇਰੀ ਦੇ ਖੜਕੇ ਨਾਲ ਰਾਤ ਮੈਨੂੰ ਜਾਗ ਆ ਗਈ।
ਦੋ ਵਜੇ
ਜਿਹਦੇ ਸਿਰ ਤੇ ਭਾਵੇਂ ਬੰਦਾ ਢੋਲ ਵੀ ਵਜਾਈ ਜਾਵੇ, ਮੈਂ ਤਾਂ ਵੀ ਨਹੀਂ ਉੱਠਦੀ, ਇੰਨੀ ਗੰਦੀ ਨੀਂਦ ਆ ਮੇਰੀ। ਤੇ ਰਾਤ ਮੈਂ ਫਟਾਫਟ ਇੱਕਦਮ ਡਰ ਕੇ ਉੱਠ ਗਈ ਵੀ ਆਹ ਕੀ ਹੋ ਗਿਆ।
ਮੀਂਹ ਵੀ ਪਿਆ, ਦੇਖੋ ਪਾਣੀ ਖੜਾ।
ਹਾਂ, ਮੀਂਹ ਵੀ ਬਹੁਤ ਸੀਗਾ ਤੇ ਹਨੇਰੀ ਵੀ ਬਹੁਤ ਸੀਗੀ ਤੇ ਹੁਣ ਉਨੀ ਤਿੱਖੀ ਧੁੱਪ ਵੀ ਬਹੁਤ ਆ। ਤੇ ਪਹਿਲਾਂ ਮੈਂ ਤੇ ਮੰਮੀ ਬਾਜ਼ਾਰ ਗਏ ਸੀ ਸ਼ਾਪਿੰਗ ਕਰਨ ਵਾਸਤੇ ਥੋੜੀ ਜਿਹੀ, ਤੇ ਹੁਣ ਮੈਂ ਤੇ ਜਨਾਬ ਜੀ ਚੱਲੇ ਥੋੜਾ ਜਿਹਾ ਕੰਮ ਕਰਨ ਵਾਸਤੇ। ਮੇਰੀ ਤੇ ਮੰਮੀ ਵਾਲੀ ਸ਼ਾਪਿੰਗ ਦਿਖਾਈ ਨਹੀਂ, ਦਿਖਾ ਦੂੰਗਾ ਚੱਲ ਹੌਲੀ ਹੌਲੀ। ਕੁਛ ਕੁ ਤਾਂ ਉਹ ਸਾਡੀ ਗੁੜੀਆ ਦੀ ਕਰਨੀ ਸੀਗੀ ਕੈਨੇਡਾ ਵਾਲੀ ਦੀ, ਉਹ ਦਿਖਾਉਣਾ। ਵੈਸੇ ਮੈਂ ਉਹਦਾ ਸਮਾਨ ਕੋਰੀਅਰ ਕਰਾਉਣ ਚੱਲਿਆ, ਪਿੱਛੇ ਪਿਆ ਲਿਫਾਫਾ, ਤੇ ਦਿਖਾ ਦੇਣਾ ਤੁਹਾਨੂੰ, ਵੇਟ ਕਰੋ। ਸਾਡੇ ਮੂਹਰੇ ਸਕਾਰਪੀਓ ਆ ਗਈ, ਉਹ ਵੀ ਫੌਜੀ ਕਲਰ। ਲੈ ਅੰਕਲ ਜੀ, ਕਿੱਥੋਂ ਦੀ ਕੱਢਣੀ ਆ, ਕਿੱਥੋਂ ਦੀ ਕੱਢਣੀ ਆ? ਗਾਈਜ਼, ਇਹ ਕੁਛ ਕੁ ਸੂਟ ਆ। ਸੂਟ ਜਦੋਂ ਨੇਹਾ ਕੋਲੇ ਪਹੁੰਚ ਗਏ ਉਦੋਂ ਦਿਖਾਊਂਗਾ, ਕਿਉਂਕਿ ਨੇਹਾ ਨੂੰ ਵੀ ਨਹੀਂ ਸਾਰੇ ਸੂਟਾਂ ਦਾ ਪਤਾ। ਛੇ ਸੱਤ ਸੂਟ ਆ ਤੇ ਇਹ ਲੈ ਕੇ ਆਏ ਸੀ। ਨਿਕਲ ਜਾ ਸਿਮ ਸੇਮ। ਇਹ ਲੈ ਕੇ ਆਏ ਮੈਂ ਤੇ ਮੰਮੀ ਜਾ ਕੇ ਜੁੱਤੀਆਂ ਦੋ। ਇਹ ਤੁਹਾਨੂੰ ਮੈਂ ਦਿਖਾਉਣਾ ਖੋਲ ਕੇ। ਗਾਈਜ਼, ਇੱਕ ਤਾਂ ਇਹ ਜੁੱਤੀ ਆ ਬਲੈਕ ਵਾਲੀ, ਦੱਸਿਓ ਕਿੱਦਾਂ ਦੀ ਆ, ਘੈਂਟ ਆ, ਠੀਕ ਹੈ। ਤੇ ਇੱਕ ਇਹ ਵਾਲੀ ਆ ਬਰਾਊਨ।
ਉਹਨੇ ਪਸੰਦ ਕੀਤੀ ਹੈ ਜਾਂ ਨਹੀਂ?
ਉਹਨੇ ਸਾਨੂੰ ਆਈਡੀਆ ਦਿੱਤਾ ਸੀ, ਬਸ ਅਸੀਂ ਉਦਾਂ ਦੀ ਲੈ ਲਈ। ਮੈਂ ਫੋਟੋਆਂ ਭੇਜੀਆਂ ਸੀ, ਬਟ ਉਹ ਸੁੱਤੀ ਪਈ ਸੀ, ਉੱਠੀ ਨਹੀਂ। ਤੇ ਥੋੜਾ ਜਿਹਾ ਸਮਾਨ ਹੋਰ ਲੈਣਾ ਆਪਾਂ ਨਿੱਕਾ ਮੋਟੂ ਜਿਹਾ, ਉਹ ਲੈ ਕੇ ਤੇ ਫਿਰ ਆਪਾਂ ਇਹਨੂੰ ਕਰਾ ਆਵਾਂਗੇ ਕੋਰੀਅਰ ਤੇ ਪਹੁੰਚ ਜੂਗਾ ਜਲਦੀ ਤੋਂ ਜਲਦੀ ਕੈਨੇਡਾ। ਤੇ ਜਦੋਂ ਕੈਨੇਡਾ ਪਹੁੰਚ ਗਿਆ, ਹਾਂ, ਜਦੋਂ ਕੈਨੇਡਾ ਪਹੁੰਚ ਗਿਆ ਫਿਰ ਆਪਣੇ ਕੋਲੇ ਫੋਟੋ ਆਉਣਗੀਆਂ ਸੂਟਾਂ ਦੀਆਂ, ਫਿਰ ਉਹ ਪਾ ਪਾ ਕੇ ਭੇਜ ਦੂਗੀ।
ਇਹਦਾ ਸੋਰੀ ਦਸ਼ਮੇਸ਼ ਦੀ ਹੈ ਨਾ।
ਬਸ ਨਾਪ ਸਹੀ ਆ ਜੇ, ਸਭ ਤੋਂ ਵੱਡੀ ਗੱਲ ਇਹ। ਚਲੋ ਗਾਇਸ, ਫਿਰ ਆਪਾਂ ਮਿਲਦੇ ਹਾਂ। ਆਪਾਂ ਪਹੁੰਚ ਗਏ ਹਾਂ ਸ਼ਾਪ ਤੇ, ਥੋੜਾ ਜਿਹਾ ਸਮਾਨ ਖਰੀਦ ਲਈਏ। ਇਹ ਵਾਲੀ ਮਾਰਕੀਟ 'ਚ ਗੱਡੀ ਖੜਾਤੀ ਗਾਇਸ ਆਪਾਂ ਨੇ। ਉਹ ਦੇਖੋ, ਦਰਖਤ ਵੀ ਟੇਢਾ ਹੋਇਆ ਪਿਆ ਪੂਰਾ ਨੇਰੀ ਨਾਲ, ਅੱਧਾ ਕੁ ਟੁੱਟਿਆ ਵੀ ਪਿਆ। ਸਾਰੇ ਕਿਤੇ ਪਾਣੀ ਪਾਣੀ ਖੜਾ।
ਸਾਹਮਣੇ ਆ ਦਸ਼ਮੇਸ਼ ਸਕੂਲ, ਮੇਰੇ ਪਤੀ ਦੇਵ ਦਾ ਸਕੂਲ। ਮੇਰੇ ਪਤੀ ਦੇਵ ਜੀ ਇੱਥੋਂ ਪੜ੍ਹੇ ਆ। ਪਹਿਲਾਂ ਇੰਨਾ ਤਾਂ ਨਹੀਂ ਸੀ ਸੋਹਣਾ, ਮੈਂ ਤਾਂ ਉੱਪਰ ਤੱਕ ਅੱਜ ਦੇਖਿਆ।
ਜਾਲੀਆਂ ਪਹਿਲਾਂ ਆਈਆਂ ਪਾਣੀ।
ਲੋ ਗਾਇਸ, ਕੋਰੀਅਰ ਕਰਵਾਤਾ ਦੇਖੋ,
ਮੈਡਮ ਕਹਿੰਦੇ ਪੈਕਿੰਗ ਕਰੋ।
ਕਹਿੰਦੇ ਅੱਜ ਨਿਕਲ ਜੂ ਹੈ।
ਮੈਡਮ ਕਹਿੰਦੇ ਪੈਕਿੰਗ ਕਰ ਕੇ ਲੈ ਕੇ ਆਓ।
ਹਾਂ ਮੈਡਮ, ਸਿਆਣੀਆਂ ਵਾਲੀਆਂ ਹੁੰਦੀਆਂ ਕੁੜੀਆਂ ਦੀਆਂ ਬੈਠੀਆਂ ਸੀ ਉੱਥੇ ਕੰਪਿਊਟਰ ਕਾਊਂਟਰ ਤੇ, ਕਹਿੰਦੀਆਂ ਤੁਸੀਂ ਪੈਕਿੰਗ ਕਰਕੇ ਲੈ ਕੇ ਆਓ।
ਜਾਣ ਪਛਾਣ ਦਾ ਫਰਕ ਪੈ ਜਾਂਦਾ।
ਇਹ ਮੇਰੇ ਘਰ ਵਾਲੇ ਨੂੰ ਸਾਰੀ ਦੁਨੀਆ ਤਾਂ ਜਾਣਦੀ ਆ, ਮੁੰਡਾ ਉੱਥੇ ਜਾਣਦਾ ਨਿਕਲ ਆਇਆ, ਉਹਨੇ ਮਿੰਟ 'ਚ ਪੈਕਿੰਗ ਕਰਤੀ। ਪੈਕਿੰਗ ਵੀ ਕੀਤੀ ਖਤਰਨਾਕ ਡੱਬੇ ਦੇ ਵਿੱਚ, ਜਿਹੜਾ ਮੀਂਹ ਨੇਰੀ 'ਚ ਭਿੱਜੇ ਵੀ ਨਾ। ਪੱਕ ਚਲਿਆ ਗਿਆ ਨਾ ਸਾਰਾ ਸਮਾਨ। ਇਹ 'ਚ ਤਾਂ ਖਾਲੀ ਲਿਫਾਫਾ ਹੀ ਸੀਗਾ, ਆਪਣਾ ਸੀਗਾ। ਚਲੋ ਜੀ, ਸਾਰਾ ਸਮਾਨ ਹੋ ਗਿਆ, ਜਲਦੀ ਜਲਦੀ Canada ਪਹੁੰਚੇ ਤੇ ਸਾਡੀ ਕੁੜੀ ਪਾ ਲੇ ਸੋਹਣੇ ਸੋਹਣੇ ਕੱਪੜੇ।
ਇਹ ਤਾਰੀਫ ਸਮਝ ਨਹੀਂ ਆ ਰਿਹਾ।
ਟਾਈਮ ਹੋ ਗਿਆ
ਸਰੋਤਾ ਮੰਚ ਵਿੱਚ
ਬਾਰਾਂ ਚਾਲੀ, ਚੱਲਦੇ ਹਾਂ ਹੁਣ ਆਪਾਂ ਨੈਕਸਟ ਲੋਕੇਸ਼ਨ ਤੇ। ਟਿਉਂ ਟਿਉਂ ਮੀਂਹ ਦੇ ਪਾਣੀ ਨੇ ਗਾਹ ਪਾ ਰੱਖਿਆ, ਗੱਡੀ ਧਵਾਉਣੀ ਪਊਗੀ। ਮੇਰੇ ਪਤੀ ਕੱਲ ਕਹੀ ਜਾਂਦੇ ਸੀ ਥੱਲੇ ਗੱਡੀ ਧਵਾਉਣੀ ਆ, ਥੱਲੇ ਧਵਾਉਣ ਵਾਲੀ ਆ ਨਾ, ਤਾਂ ਹੀ ਅੱਜ ਚੰਗੀ ਤਰ੍ਹਾਂ ਗੰਦੀ ਕਰ ਮੀਂਹ 'ਚ ਚੰਗੀ ਤਰ੍ਹਾਂ ਘੁਮਾ ਦਈਏ, ਫਿਰ ਫਿਰ ਥੱਲੇ ਧਵਾ ਦਾਂਗੇ ਹੈ।
ਹੂੰ ਕਰ ਲਓ ਸੌਦਾ।
ਮੇਰਾ ਪਿੰਡ ਮੇਰੇ ਖੇਤ ਵਿਖੇ।
ਸੌਦਾ ਲੈਣ ਤਾਂ ਜਾਣੇ ਫਿਰ।
ਲੋ ਗਾਇਸ, ਹਮੇਸ਼ਾ ਦੀ ਤਰ੍ਹਾਂ ਜੋਤ ਦੀ ਬਾਰੀ ਬਾਰੀ, ਹੁਣ ਮੇਰੇ ਘਰ ਵਾਲਾ ਲੜੂਗਾ। ਮੈਂ ਚੱਲੀ ਸਮਾਰਟ ਬਾਸਕਟ ਖਾਣੇ ਪਏ ਆ। ਚਲੇ ਹਮ ਘਰ ਕੋ, ਸਮਾਨ ਆ ਗਿਆ, ਦੋ ਡੱਬੇ ਆ ਗਏ, ਦੋ ਚਾਰ ਰਹਿੰਦੇ ਹਜੇ। ਬਹਿ ਜਾ ਮੈਂ
ਮੇਰੇ ਬੰਦੇ ਦੇਖੋ ਚੁੱਕਣਾ।
ਚਿੱਕੜ ਚਿੱਕੜ ਦੇਖ ਲਓ ਕੀ ਹਾਲ ਕਰਤਾ ਗੱਡੀ ਦਾ। ਫੁੱਟਰੈਸਟ ਕੀ ਕਹਿੰਦੇ ਹੋ? ਆਟਾ ਡੱਬਿਆਂ ਦੇ ਉੱਪਰ ਹੀ ਰਖਾ ਲਿਓ, ਫਿਰ ਥੱਲੇ ਲੱਗ ਜੂਗਾ ਉਹ, ਉੱਪਰ ਹੀ ਰਖਾ ਲਿਓ ਉਹ ਵੀ।
ਇਹ ਵੀ ਕਰ।
ਲੋ ਭਾਈ, ਇਸ਼ੀ ਛੱਡੀਏ। ਟਾਈਮ ਡੇਢ ਵੱਜ ਗਿਆ। ਉਦੋਂ ਬਾਅਦ ਜਵਾਕਾਂ ਨੂੰ ਲੈਣਾ ਦੇ ਚੀਜ਼ੀ ਲੈ ਲਈ ਮੈਂ ਜਵਾਕਾਂ ਦੀ, ਪਰ ਮੈਂ ਇਹਦੇ 'ਚ ਨਹੀਂ ਰੱਖਣੀ, ਇਹਦੇ 'ਚ ਰੱਖੂੰਗਾ ਲੁਕੋ ਕੇ, ਨਹੀਂ ਤਾਂ ਨਵੇੜ ਦਿੰਦੇ ਆ ਅੱਜ ਅੱਜ। ਹਾਂਜੀ
ਗੱਡੀ ਵਾਲਾ ਸਮਾਨ
ਲੈ ਲੈ, ਮੇਰੇ ਹੱਥ 'ਚ ਹੀ ਆ। ਹੋ ਘਰੇ ਪਹੁੰਚ ਗਏ, ਘਰ ਪਹੁੰਚ ਗਏ, ਘਰ ਪਹੁੰਚ ਗਏ। ਸਾਡੇ ਇੱਥੇ ਇੱਥੇ ਖੜਾ ਪਾਣੀ, ਮੈਂ ਤੁਹਾਨੂੰ ਦਿਖਾ, ਦੇਖੋ ਦਿਖਦਾ ਮੀਂਹ ਪਿਆ, ਵਾਟਰ ਕੱਢਣੀ। ਆਏ ਸਮਾਨ ਹੋਰ ਨਹੀਂ ਅੱਗੇ ਹੁੰਦੀ ਸੀ ਇੱਧਰ ਦੀ ਆਉਣਾ। ਆਹ ਮੋਟਰਸਾਈਕਲ ਖੜਾ, ਜਗ੍ਹਾ ਦੇਖੋ, ਮੀਂਹ ਕਰਕੇ ਗੱਡੀ ਉੱਥੇ ਲਾਉਣੀ ਪਈ। ਇੱਥੇ ਰਿੰਕੀ ਦਾ ਸਾਈਕਲ ਖੜਾ ਸੀਗਾ।
ਮੈਂ ਇੱਥੇ ਬਾਅਦ ਚ ਦੁਬਾਰਾ।
ਇੱਕ ਚਾਲੀ ਹੋ ਗਏ, ਇੱਕ ਚਾਲੀ ਹੋ ਗਏ, ਇੱਕ ਚਾਲੀ।
ਪੱਖਾ ਬੰਦ ਕਰੋ। ਪੱਖਾ।
ਗਾਇਸ, ਆਪਾਂ ਸੌਦਾ ਲੈ ਆਏ। ਸਵੇਰ ਮੈਂ ਜਦੋਂ ਮੰਮੀ ਨਾਲ ਗਈ ਸੀ ਨਾ, ਉਦੋਂ ਅਸੀਂ ਆ ਸ਼ਾਪਿੰਗ ਕਰਕੇ ਆਏ ਸੀ। ਤੇ ਕੱਪ ਖਰੀਦ ਕੇ ਲਿਆਏ ਸੀ ਸੋਹਣੇ ਸੋਹਣੇ ਸਾਡੇ।
ਮੇਰਾ ਕਿਹੜਾ?
ਸਾਰਿਆਂ ਦੇ ਸੇਮ ਕਲਰ, ਸੇਮ, ਚਾਰੋਂ ਸੇਮ ਲਿਆਂਦੇ। ਸੋਹਣੇ।
ਗੁੱਡ, ਸੋਹਣੇ।
ਫਿਰ ਲੜਿਆ ਨਾ ਕਰੂੰਗਾ। ਨਹੀਂ ਲੜ ਪੈਂਦੇ ਪਿਓ ਧੀ ਤੇ ਜਵਾ ਮੇਰਾ ਮੁੰਡਾ, ਤਿੰਨੋਂ ਜਣ ਲੜ ਪੈਂਦੇ। ਮੈਂ ਨਹੀਂ ਲੜਦਾ ਗਾਇਸ, ਮੈਂ ਸਿਆਣਾ ਬੱਚਾ ਗਾ। ਹੁਣ ਮੈਂ ਖਲਾਰਾ ਸਾਂਭ ਲਾਂ, ਉਦੋਂ ਨੂੰ ਜਵਾਕ ਆ ਜਾਣਗੇ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਂਭ ਲਾਂ। ਸਾਨੂੰ ਆਹ ਫ੍ਰੀ ਮਿਲੀ ਆ ਸੌਦੇ ਚ ਗਾਇਸ, ਸੌਗੀ ਫ੍ਰੀ ਮਿਲੀ ਆ, ਸੌਗੀ। ਦੇਖੋ ਕਿੱਡੀ ਖੁਸ਼ੀ ਦੀ ਗੱਲ ਆ।
ਪਾਣੀ ਦੀ ਬੋਤਲ ਵਾਲੀ ਨਹੀਂ ਦਿੱਤੀਆਂ।
ਹਾਂ, ਚਲੋ ਆਜੋ ਆਜੋ, ਜਲਦੀ ਜਲਦੀ ਸਾਂਭੀਏ, ਫਿਰ ਉਹਨਾਂ ਨੂੰ ਲੈਣ ਜਾਣਾ ਹੋਊਗਾ।
आपको भी पूछ रहे थे, है आई नहीं।
Hello, good morning.
Good morning.
School ਕਿਵੇਂ ਸੀ ਤੁਹਾਡਾ?
ਵਧੀਆ ਸੀ।
ਓਏ, ਬਾਲ ਕਿਵੇਂ ਉੱਡ ਗਏ ਨੇਰੀ ਨਾਲ?
ਅੱਛਾ, ਆ ਲੈ ਕੇ ਆਏ ਇੱਕ ਕਸਟਰਡ, ਠੀਕ ਹੈ, ਸਟ੍ਰਾਬੇਰੀ, ਮੈਂਗੋ, ਵਨੀਲਾ, ਗੁੱਡ।
ਆਏ ਬਾਲ ਖੜੇ ਕੀਤੇ ਆ
ਤੇ ਹੋਰ ਵੀ ਆ।
ਯਾਰ, ਉੱਥੇ ਬੈਗ ਰੱਖ ਕੇ ਬਾਲ ਖੜੇ ਕਰਕੇ ਆ ਗਿਆ ਹੀਰੋ ਬਣ ਕੇ।
ਮੰਮੀ, ਉਹ ਲੈ ਕੇ ਆਇਆ।
ਸਕੂਲ 'ਚ ਕਈ ਕੁਛ ਡਿੱਗਿਆ ਸੀ ਹਨੇਰੀ ਨਾਲ, ਤੂਫਾਨ ਨਾਲ ਸਕੂਲ 'ਚ ਕੁਛ ਤੁਹਾਡੇ
ਕਿਹੜੀ ਗਈ ਸੀ?
ਖੜਾ ਪਿਆ।
ਚਿੱਕੜ ਹੋਇਆ ਪਿਆ ਸੀ।
ਵਿਚਾਲੇ ਖੜੇ ਆਟੋ ਜਮਾ, ਉੱਪਰ ਲੰਘਣਾ ਹੁੰਦਾ, ਪਾਣੀ ਖੜਾ ਉੱਥੇ, ਆਟੋ ਨਹੀਂ ਖੜਦੇ।
ਹਮ ਚਿਪਸ ਲੈ ਕੇ ਆਇਆ।
ਚਲੋ ਮੇਰਾ ਨਹੀਂ ਜੀ, ਚਿਪਸ ਨਹੀਂ ਲੈ ਕੇ ਆਏ।
ਉਹ ਲੈ ਕੇ ਆਇਆ ਕਿੰਡਰ ਜੋਏ।
ਨਹੀਂ ਜੀ, ਕਿੰਡਰ ਜੋਏ ਵੀ ਨਹੀਂ ਲੈ ਕੇ ਆਏ।
ਹਾਂ, ਕੀ ਹੈ? ਉਹ ਪੋਪਕੋਰਨ।
ਪੌਪਕੌਰਨ।
ਅੱਛਾ, ਫ੍ਰੈਂਚ ਫਰਾਈਜ਼, ਫ੍ਰੈਂਚ ਫਰਾਈਜ਼ ਕੱਲਾ ਮਸਾਲਾ ਹੀ ਉਹਦਾ।
ਫਿਰ ਪੜ੍ਹੇ ਹੀ ਤਾਂ ਹੁੰਦਾ ਨਾ ਕੀ ਆ। ਉਹੀ ਐਕਸਾਈਟਡ, ਪਹਿਲਾਂ ਪੌਪਕੌਰਨ, ਫਿਰ ਫ੍ਰੈਂਚ ਫ੍ਰੈਂਚ ਫਰਾਈਜ਼, ਐਡੇ ਕੁ ਪੈਕਟ 'ਚ ਕਿਵੇਂ ਆ ਜਾਣਗੇ?
ਪੈਰੀ ਪੈਰੀ ਕਿਆ?
ਪੈਰੀ ਪੈਰੀ ਮਸਾਲਾ ਗਾ। ਸੈਬੂ ਨੂੰ ਪੜ੍ਹ ਕੇ ਦੱਸਿਆ ਕਰ ਤੂੰ, ਠੀਕ ਹੈ?
ਆਓ, ਕੋਰੀਅਨ, ਉਹ ਵਾਲੀ ਕੋਰੀਅਨ ਦੀ ਹੈ, ਹੌਟ ਐਂਡ ਸਪਾਈਸੀ।
ਲੈ ਚਲੋ, ਕੱਪੜੇ ਲਾ ਲਓ ਜਾ ਕੇ।
ਵਾਹ।
ਪੀਜ਼ਾ ਆ ਗਿਆ ਗਾਇਸ, ਪੀਜ਼ਾ ਲਾ ਪਾਣਾ ਪੀਜ਼ਾ। ਗੁਰੂਆਂ ਨੂੰ ਨਹੀਂ ਪਤਾ ਗਾ। ਪੀਜ਼ਾ ਖਾਣਾ ਪੀਜ਼ਾ। ਫੋਨ ਤੁਹਾਡਾ ਵੱਜੀ ਜਾਂਦਾ। ਚਲੋ ਰੋਟੀ ਖਾ ਲਓ ਹੁਣ।
ਰੋਟੀ।
ਹੈ, ਰੋਟੀ ਨਹੀਂ ਖਾਣੀ? ਕਿਉਂ ਨਹੀਂ ਖਾਣੀ
ਬਾਈ ਕਹਿੰਦਾ ਬਾਈ ਕਹਿੰਦਾ ਚਾਹ ਨਹੀਂ ਪੀਣੀ।
ਹੈ?
ਮੈਂ ਕਿਹਾ ਚਾਹ ਪਾਣੀ ਪੀਣਾ ਬਸ।
ਸੈਬੂ ਕਹਿੰਦਾ ਮੈਂ ਤਾਂ ਕੁਝ ਖਾਣਾ ਨਹੀਂ।
ਮੈਨੂੰ ਪਤਾ ਹੀ ਸੀ, ਫੋਨ ਆਇਆ ਸੀਗਾ ਨਾ।
ਕਿਹਦਾ?
ਪਾਪਾ ਦੇ ਫੋਨ ਤੇ ਆਪਾਂ ਨੂੰ ਓ ਸ਼ਿਟ ਗੋਸੀ।
ਖੋਲੀ ਨਾ।
ਸਿੱਟਤਾ ਸੀ ਫੋਨ ਥੱਲੇ। ਥੱਲੇ ਆ ਜਾਓ ਚਟਾਈ ਤੇ।
ਹਾਏ, ਮੈਂ ਦੇਖਾ ਮੈਂ ਤਾਂ
ਪਲੇਟ ਲਿਆਵਾਂ ਛੋਟੀ?
ਆਓ, ਫੜਾ ਦੋ ਮੈਨੂੰ। ਵਾਓ ਯੰਮੀ। ਖੜ ਜਾ, ਉੱਪਰ ਪਾ ਤਾਂ ਲਈਏ। ਕਾਲੇ ਬਾਲੇ ਦੇਖ ਲਓ, ਦੇਖ ਲਓ। ਹੁਣ ਕਹਿੰਦੇ ਸੀ ਅਸੀਂ ਖਾਣਾ ਨਹੀਂ ਕੁਛ।
ਆ ਮੈਂ ਕਦੋਂ ਗਿਆ?
ਪੀਜ਼ੇ ਨੂੰ ਦੇਖ ਕੇ ਲਾਲਾ ਸਿੱਟ ਲੈਂਦੇ।
ਅਰੇ ਗੁੱਪੀ ਆ ਸੀ।
ਗੱਪੀ ਵੀ ਇੱਕ ਨੰਬਰ ਦੇ।
ਪਨੀਰ ਫੇਵਰੇਟ।
ਗੁੰਨੂ ਸਵਾਦ ਆ? ਸਭੂ ਸਵਾਦ ਆ? ਗੁੰਨੂ ਤਾਂ ਖਾਂਦੀ ਨਹੀਂ ਨਾ, ਗੁੰਨੂ ਤਾਂ ਬੰਦ ਕੀਤਾ।
ਖਾਈ ਜਾਂਦੀ ਆ ਦੇਖੋ। ਕੀ ਆ?
ਬੰਦ ਕਰ ਦੋ।
ਸਭ ਟੇਸਟੀ ਆ।
ਹਮ
ਖਾਣਾ ਤਾਂ ਖਾਣਾ ਹੀ ਆ, ਫਿਰ ਇਹਦੇ ਚ ਕੀ ਹੈ, ਖਾਣ ਵਾਲੀ ਚੀਜ਼ ਖਾਧੀ ਜਾਂਦੀ ਹੈ। ਥੋੜਾ ਜਿਹਾ ਮੀਂਹ ਹਨੇਰੀ ਨਾਲ ਮੌਸਮ ਵੈਸੇ ਠੰਡਾ ਹੋ ਗਿਆ। ਦੇਖੋ ਅੱਜ ਊਂ ਬੱਦਲਵਾਈ ਹੋਈ ਪਈ ਆ, ਫੇਰ ਧੁੱਪ ਘੱਟ ਤਿੱਖੀ ਆ। ਤੇ ਆ ਦੇਖੋ ਹੁਣ ਕ੍ਰਿਕਟ ਵਾਲੇ ਬੰਦੇ ਆ ਗਏ ਖੇਡਣ ਵਾਸਤੇ।
ਗਾਇਸ, ਮੰਮੀ ਨੂੰ ਪਾਪਾ ਨੂੰ ਕਹਿ ਦੋ।
ਅੱਜ ਅਕੈਡਮੀ ਦੀ ਛੁੱਟੀ ਆ ਤਾਂ ਖੇਡੀ ਜਾਂਦੇ ਆ, ਨਹੀਂ ਅਕੈਡਮੀ ਜਾਣਾ ਸੀ।
नहीं, कल हमें मजा आएगा। गाइस, हम बताएंगे हम कहाँ पे जाना है।
ਹੈਂ,
ਸ਼ਰਟ ਪਾਵਾਂ ਸ਼ਰਟ?
ਪਸੀਨਾ ਹੀ ਆਉਣਾਗਾ।
ਸਰ,
ਵਿਕਟ ਕੀਪਰ ਇੰਨੀ ਦੂਰ ਖੜਾਇਆ ਤੁਸੀਂ। ਆਟੋ ਆ ਗਿਆ, ਪਾਣੀ ਲੈ ਲਓ ਗਾਇਸ, ਪਾਣੀ ਆ। ਆਂਟੀ ਘਰੇ ਪਾਣੀ ਦੇਣ ਆਉਂਦਾ ਹੈ ਆਟੋ ਵਾਲਾ ਭਈਆ। ਜਿਹਨੇ ਜਿਹਨੇ ਲੈਣਾ ਭਰੀ ਕੈਨੀ ਚੱਕ ਲਓ, ਵੀਹ ਲੀਟਰ ਵਾਲੀ। ਸੈਬੂ ਕਰਾ ਰਿਹਾ ਬੋਲਿੰਗ, ਉਹ ਬੈਠੀਆਂ ਗੱਲਾਂ ਮਾਰ ਰਹੀ ਆ।
ਮੰਮੀ ਪਾਪਾ ਨੂੰ ਕਹਿ ਦੋ।
ਹਾਏ,
Oh shit. ਜਰਾ ਬਹੁਤ
ਚੌਕਾ ਚੌਕਾ ਛੱਕਾ ਵੱਜੀ, ਇਹ ਗਈ, ਹੋ ਜਾਂਦੀ ਗਾਇਸ ਬਾਲ। ਹੋ ਗਈ, ਹੋ ਗਈ, ਹੋ ਗਈ, ਹੋ ਗਈ, ਪਾਰਕ ਟੱਪ ਗਈ। ਹੌਲੀ ਹੌਲੀ ਹੌਲੀ, ਰੁਕ ਜਾ, ਦੇਖ ਕੇ ਜਾਣਾ। ਉਹ ਮਾਰਦੇ ਸੜਕ ਇੰਨੀ ਜ਼ੋਰ ਦੀ ਕੌਣ ਮਾਰਦਾ ਹੁੰਦਾ? ਸੜਕ ਪਾਰ ਕਰਾਤੀ। ਲੈ ਆਇਆ,
ਮੈਚ ਲੱਗ ਰਿਹਾ। ਮੇਰੀ ਤੇ ਪਾਪਾ ਦੀ ਟੀਮ ਆ ਗਈ। ਚੱਲ ਠੀਕ ਹੈ, ਮੇਰੀ ਤੇ ਚੱਲ ਜੂਗੀ, ਤੂੰ ਪਾਪਾ ਦੀ।
ਮੇਰੀ ਵੀ ਵਾਰੀ ਆਊਗੀ।
ਲਓ ਜੀ, ਮੈਡਮ ਦੀ ਬੈਟਿੰਗ ਆ ਗਈ ਹੁਣ।
ਤੇਰੀ
ਬੈਟ ਦੇਖਿਓ ਫੜਿਆ, ਬੈਟ ਦੇਖੋ ਫੜਿਆ।
ਮੈਂ ਜਮਾ ਆਰਾਮ ਨਾਲ
ਲੈ, ਇੰਨੇ ਟੱਪੇ ਵੀ ਨਹੀਂ ਪਵਾਉਣੇ ਹੁੰਦੇ।
ਦਰਸ਼ਕ ਬੈਠੇ ਆ, ਦਰਸ਼ਕ ਮੈਚ ਦੇਖ ਰਹੇ ਆ।
ਇਹ ਕੀ ਹੈ? ਗੈਸ ਵਿੱਚ ਗੈਸ
ਸੌ ਹੋ ਗਿਆ ਮੇਰਾ, ਸੌ, ਮੈਨੂੰ ਮੇਰੇ ਸੌ ਹੋ ਗਿਆ।
ਸੈਂਚੁਰੀ।
ਸੈਂਚਰੀ। ਮੇਰੀ ਵਾਰੀ ਆ, ਚੱਲ ਚੱਲ ਚੱਲ।
Guys, guys, guys.
Dinner ਕਰ ਲਓ ਗਾਇਸ। ਸੈਬੂ ਖਾ ਰਿਹਾ,
ਕੀ ਕਹਿੰਦੇ ਆ?
ਭੁੱਲ ਗਿਆ।
ਤੋਰੀਆ ਤੋਰੀਆ
ਅਸੀਂ ਮਾਂ ਪੁੱਤ ਖਾ ਰਹੇ ਹਾਂ ਤੋਰੀਆਂ ਨਾਲ। ਇਹ ਸਾਡੀ ਗੁਣਰੀਤ ਕੌਰ ਖਾ ਰਹੀ ਆ
ਪੜਤਾ ਪੜਥਾ।
ਭੜਥੇ ਨਾਲ, ਤੇ ਗੁਣਰੀਤ ਕੌਰ ਦਾ ਪਾਪਾ ਖਾ ਰਿਹਾ ਹੈਗਾ ਪਿਆਜ਼ ਰਾਇਤਾ ਨਾ ਨਾਲ ਸੁੱਕੇ ਪਿਆਜ਼ ਦੀ
ਆਈ ਮਿਕਸ ਕਰਕੇ
ਤਿੰਨ ਤਿੰਨ ਸਬਜ਼ੀਆਂ, ਤਿੰਨ ਸਬਜ਼ੀਆਂ ਬਣੇਗਾ ਸਾਡੇ ਅੱਜ ਘਰੇ।
ਸਬਜ਼ੀ। ਤਿੰਨ ਤਿੰਨ ਸਬਜ਼ੀਆਂ। ਕੀ ਆ ਵੱਡੇ ਸ਼ਹਿਨਸ਼ਾਹ ਲੋਕ, ਕੀ ਕਹਿਣਾ।
ਫੈਨ
ਹੂੰ ਬਸ।
ਸਾਡੇ ਸੂਟ ਪਹੁੰਚ ਗਏ ਕੋਰੀਅਰ ਗੁੰਨੂ ਕੈਨੇਡਾ।
ਬੁਆ ਨੇ ਦੇਖ ਲਿਆ?
ਗੁੰਨੂ ਨੂੰ ਪਤਾ ਵੀ ਨਹੀਂ ਗਾਇਸ, ਆਪਾਂ ਕੋਰੀਅਰ ਕਰਾ ਕੇ ਆਏ ਸੀ ਨਾ ਸੋਹਣੇ ਸੋਹਣੇ। ਕਿਉਂ ਭੇਜੇ ਸੀ canada courier ਇੰਨੇ ਸਾਰੇ ਸੂਟ?
ਆਈ ਨੋ, ਦੱਸਾਂ ਮੰਮਾ?
ਨਾ, ਸਰਪ੍ਰਾਈਜ਼ ਹੀ ਰਹਿਣ ਦੋ।
ਓਕੇ।
ਠੀਕ ਹੈ, ਉਹਦੀ ਦੱਸਾਂਗੇ।
ਹੋਰ
ਹਾਂ, ਥਰਟੀ ਵਨ ਮਈ ਨੂੰ ਹੈ।
ਗਾਇਸ,
ਹੂੰ ਦੱਸੋ।
ਤਿੰਨ ਤਿੰਨ ਸਬਜ਼ੀਆਂ ਐਸਾ ਕਿ ਐਸਾ ਬਣੀਆਂ ਗੈਸਟਾਂ ਸੇ
ਹੂੰ ਗੈਸਟ ਵਾਸਤੇ? ਗੈਸਟ ਕੌਣ ਆ?
ਆ ਬੈਠੇ ਨੇ।
ਗਾਇਸ, ਅਸੀਂ ਬੁਆ ਨੂੰ ਪਤਾ ਕੀ ਭੇਜਿਆ? ਦੱਸੋ ਤੁਹਾਨੂੰ? ਭੜਥਾ ਭੇਜਿਆ, ਭੜਥਾ ਬਣਾ ਕੇ।
ਐਂ ਤਾਂ ਪਤਾ ਅਸੀਂ, ਪਰ ਤੈਨੂੰ ਪਤਾ ਜੁੱਤੀਆਂ ਵੀ ਲੈ ਕੇ ਆਏ ਸੀ।
ਦੱਸ ਤਾਂ ਮੈਨੂੰ ਦਿਖਾਇਆ ਹੀ ਨਹੀਂ।
ਦੱਸੋ ਕਿੰਨੀਆਂ? ਦੋ।
ਤੈਨੂੰ ਕਿਹਨੇ ਦੱਸਿਆ?
ਉਹ ਬੋਲੀ ਨਹੀਂ, ਨੇਹਾ ਬੁਆ ਵਾਸਤੇ ਦੋ ਜੁੱਤੀਆਂ ਲੈ ਕੇ ਆਏ, ਪਤਾ ਲੱਗਿਆ।
ਓਹੋ, ਜਦੋਂ ਬੂਆ ਕੋਲੇ ਸਮਾਨ ਪਹੁੰਚ ਗਿਆ ਨਾ, ਫਿਰ ਤੈਨੂੰ ਦਿਖਾਊਗੀ ਬੂਆ ਸਾਰਾ।
ਰੋਟੀ ਖਾ ਲਓ, ਠੰਡੀ ਹੋ ਗਈ।
ਉਹ ਫਿਰ ਸਾਡੇ ਅੰਦਰ ਤੇਰੇ ਕੋਲ ਹੀ ਆਣਾ।
ਹਾਂ, ਬਾਜੂ ਤਾਂ ਮੇਰੇ ਕੋਲ।
ਤੇਰੀ
ਅਸੀਂ ਚੱਲੇ ਗਾਇਸ ਲੰਬੇ ਸੈਰ ਤੇ ਅੱਜ। ਆ ਦੇਖ ਲਓ ਕਮਲੇ, ਚਾਅ ਚੜਿਆ ਪਿਆ ਇਹਨਾਂ ਨੂੰ ਵੀ ਸਾਨੂੰ ਬਾਹਰ ਲੈ ਕੇ ਚੱਲੇ ਆ।
ਪਾਰਕ ਜਾਵਾਂਗੇ।
ਪਾਰਕ ਜਾਣ ਨੂੰ ਕਿਹਨੇ ਕਿਹਾ?
ਆ ਮੈਂ ਪਤਾ ਹੈ ਨਾ, ਨਹੀਂ ਜਾਣਾ, ਪਰ ਗਾਇਸ ਅਸੀਂ ਦੱਸਾਂਗੇ ਕੀ ਕਰਾਂਗੇ।
ਪਾਰਕ ਨਹੀਂ ਜਾਣਾ, ਜਸਟ ਗੇੜਾ ਕੱਢਣ ਆਏ ਆ, ਸੈਰ ਕਰਨ ਆਏ ਆ ਬਸ, ਹੋਰ ਕੁਛ ਨਹੀਂ ਗਾਇਸ।
ਮੈਂ ਮਿੰਟਾਂ ਵਿੱਚ ਕੱਢ ਕੇ ਦੇਖਣਾ
ਇਹ ਅਮੂਲ ਦੀ ਰੇਹੜੀ ਤੇ ਚੱਲ ਪਏ ਵਿਹਲੇ, ਆਏ ਸੈਰ ਕਰਨ ਸੀਗੇ।
ਕਿਹੜੀ ਪਾਉਂਗੇ ਆਪਾਂ।
ਕੀ ਹੋ ਗਿਆ?
ਮੈਂਗੋ ਆਈਸਕ੍ਰੀਮ ਦੇ ਦੋ।
ਮੈਨੂੰ ਕਹਿੰਦੀ ਮੈਨੂੰ ਆਪ ਵੀ ਦੇ ਦੇ, ਤੂੰ ਮੇਰੀ ਖਾ ਲੈ।
ਉਹਨੇ ਕਿਹਾ ਸੀ ਮੈਂ ਖੋਲ ਕੇ ਦਿੰਨੀ ਆ। ਸਵਾਦ ਆ?
ਗਾਇਸ, ਮੇਰੇ ਛੇ ਪੈਸੇ ਹੋ ਗਏ।
ਫੜ ਫੜ,
ਮੇਰੇ ਸਾਹਿਬ ਜੀ ਦੇਖੋ,
ਸਾਹਿਬ ਦੀ ਘੈਂਟ ਆਈ ਆ।
ਬਸ
ਸਾਹਿਬ ਜੀ ਸਹੀ ਹੈ।
ਆ ਰੱਖ ਦੋ।
ਲੋ ਗਾਇਸ, ਆਈਸਕ੍ਰੀਮਸ ਲੈ ਲਈਆਂ ਜਨਾਬ ਜੀ ਨੇ, ਆ ਲਈ ਆ। ਆ ਚੱਕੋ, ਪਿਸਤੇ ਕਾਜੂ ਵਾਲੀ ਆ। ਕਿਹੜੀ ਆ ਇਹ? ਇਹ ਮੰਮੀ ਵਾਸਤੇ ਲਈ ਆ।
ਮਲਾਈ
ਚੱਕੋ ਮਲਾਈ ਵਾਲੀ।
ਲਿਫਾਫਾ ਹੈਗਾ ਭਈਆ ਛੋਟਾ? ਪੈਸੇ ਤੇ ਲੈ ਲੈ।
ਹਾਂ, ਭਾਜੀ ਚਲੇ ਸੀ, ਪੈਸੇ ਦੇ ਕੇ ਪੰਜ ਸੌ ਦਾ ਨੋਟ।
ਦਾਦੀ ਬੁੱਧੀ ਪਾਰਕ ਚੱਲਾਂਗੇ ਹੁਣ।
ਕਹਿੰਦੇ ਚੱਲੋ।
ਦਾਦੀ ਬੁੱਧੀ ਪਾਰਕ।
ਦਾਦੀ ਦੀ ਕੁਲਫੀ ਖੁਰ ਜੂਗੀ, ਦਾਦੀ ਪੋਤੀ ਪਾਰਕ ਨਹੀਂ ਜਾਣਾ। ਕੱਲੀ ਆਈਸਕ੍ਰੀਮ ਖਾਣੀ ਆਏ ਸੀ।
ਹਾਂ, ਕੱਲ ਵੀ ਖਾਵਾਂਗੇ।
ਹੂੰ ਬਸ।
ਮੈਂ ਇੱਕ ਵਾਰੀ ਖਵਾ ਲਈ ਸੀ।
ਹੋਰ ਰੋਜ਼ ਥੋੜੀ ਖਾਂਦੇ ਆ।
ਉਹ ਵੀਰਾ ਕਹਿੰਦਾ
ਇੱਥੇ ਰੋਕ ਲਓ ਵੀਰੇ ਨੂੰ।
ਖਾ ਕੇ ਦੇਖੋ।
ਹਾਂ।
ਤੇਰੀ ਹਜੇ ਫਿਨਿਸ਼ ਨਹੀਂ ਹੋਈ? ਸੈਬੂ ਨੇ ਕਰ ਵੀ ਦਿੱਤੀ।
ਮੈਂ ਨਾ
ਮੈਂ ਦੋ ਖਾਧੇ ਇਹਦੇ ਵੀ ਮੈਂ ਖਾ ਗਿਆ।
ਸੈਬੂ ਫਸਟ।
ਮੈਂ ਮੈਂ ਨਾ ਮੈਂ ਦਾ ਚੱਮਲ ਲੱਗਾ, ਠੀਕ ਆ। ਇੱਥੇ ਪਤਾ ਨਹੀਂ ਕੁਝ ਫੀਲ ਹੋਇਆ, ਮੈਂ ਸੁੱਟ ਗਈ।
ਠੰਡਾ ਠੰਡਾ।
ਗਾਇਜ਼, ਆਪਾਂ ਗਾਂ ਗਾਂ ਤੁਰਦੇ ਤੁਰਦੇ ਇੱਥੇ ਆ ਗਏ।
ਉਹ ਦੇਖੋ ਗਾਇਸ, ਉਹ ਦੇਖੋ ਗਾਇਸ, ਮੇਰੀ ਆਈਸਕ੍ਰੀਮ ਡਿੱਗੀ ਪਈ।
ਆਏ ਤਾਂ ਸੀਗੇ ਦੁੱਧ ਲੈਣ, ਪਹੁੰਚ ਗਏ ਇੱਥੇ। ਤੁਹਾਨੂੰ ਕਲੀਅਰ ਨਹੀਂ ਦਿਖਦਾ ਹੋਣਾ।
ਗਾਇਸ, ਉਹ ਦੇਖੋ।
ਆਟੋ ਮੋਮੋਸ।
ਗਾਇਸ, ਗਾਇਸ, ਉਹ ਦੇਖੋ, ਮੇਰੀ ਆਈਸਕ੍ਰੀਮ ਡਿੱਗੀ, ਦਿਖਾਵਾਂ?
ਆ ਦੇਖੋ ਗਾਇਸ,
ਹੂੰ ਗੁੰਨੂ ਨੂੰ ਮਸਾਂ ਮਿਲੀ ਆ।
ਕਰੰਚੀ ਕੁਰਕੁਰੇ ਡੰਪਲਿੰਗ
ਇਹਨਾਂ ਦੇ ਆਏ ਆ ਗਾਇਜ਼ ਆਪਾਂ। ਬਹੁਤ ਟਾਈਮ ਦੇ ਸੀਗੇ, ਪਰ ਇਹ ਖੋਲਦੇ ਸ਼ਾਮ ਨੂੰ ਲੇਟ ਖੋਲਦੇ ਆ, ਉਦੋਂ
ਦਿਖਾਈ ਨਹੀਂ ਆਉਂਦੇ ਕੋਈ ਆਈਸਕ੍ਰੀਮ ਮੇਰੇ।
ਕੁਰਕੁਰੇ
ਆਪਾਂ ਕਦੇ ਆਏ ਨਹੀਂ ਸੀ। ਅੱਜ ਦੇਖੋ ਕੀ ਲੈਣ ਆਏ ਸੀ ਤੇ ਕਿੱਧਰ ਨੂੰ ਮੂੰਹ ਕਰ ਲਿਆ।
ਬਾਏ।
ਹੋ ਗਿਆ ਸੈਬੂ ਭੱਜ ਗਿਆ ਘਰ ਨੂੰ। ਡੌਗੀ ਪੈ ਗਿਆ ਨਾ ਪਿੱਛੇ, ਫਿਰ ਭੱਜਿਆ ਜਾਂ ਜਾਣਾ।
ਸੁਣਦਾ ਹੀ ਹੋਣਾ।
ਨਵਾਂ ਆਇਆ।
ਇੱਥੇ ਆ ਗਿਆ।
ਇਹ ਆ ਹੈੱਡਕੁਆਟਰ ਵਾਲੀ ਬਿਲਡਿੰਗ ਦੇ ਕੋਲ ਖੜਦੀ ਆ ਰੇੜੀ ਆਟਾ ਮੋਮੋਸ ਵਾਲੀ। ਦੇਖਦੇ ਆ, ਫਸਟ ਟਾਈਮ ਖਾਣ ਲੱਗਿਆ, ਕਹਿੰਦੇ ਬਹੁਤ ਯੰਮੀ ਹੁੰਦੀ ਹੈ। ਜੇ ਡੌਗੀ ਪਿੱਛੇ ਪੈ ਜਾਂਦਾ ਫਿਰ ਭੱਜਿਆ ਵੀ ਨਹੀਂ ਜਾਣਾ ਸੀ, ਉੱਡਿਆ ਨਹੀਂ ਜਾਣਾ ਸੀ।
ਬਹਿ ਜਾਂਦਾ, ਉੱਡ ਜਾਂਦਾ, ਪੇੜ ਤੇ ਚੜ ਦਿੰਦਾ।
ਚਲੋ ਮੋਮੋਜ਼ ਆ ਗਏ। ਆ ਡੱਬਾ ਲੱਕੜ ਉਹਦਾ ਖੋਲ। ਓ ਵਾਓ, ਘੈਂਟ, ਦੇਖਣ ਚ ਤਾਂ ਘੈਂਟ ਲੱਗ ਰਿਹਾ।
ਏਦਾਂ ਦੇ ਕਿਸੇ ਨੇ ਸਰਵ ਕੀਤੇ ਆ? ਦੋ ਚਾਰ ਛੇ, ਛੇ ਪੀਸ ਹੀ ਆ।
ਆ ਚੀਜ਼ ਚ ਨਵੀਂ ਚੀਜ਼ ਆ ਸਰਵ ਕਰਨ ਵਾਲੀ।
ਡੱਬਾ ਘੈਂਟ ਆ।
ਦੇਖੋ ਸੜਕ ਤੇ ਬੈਠੇ ਆਂ ਅਸੀਂ।
ਤੈਨੂੰ ਮੈਂ ਖਾ ਲੈਣਾ ਤੇ ਇੱਕ ਇੱਕ ਤੁਸੀਂ ਖਾ ਲਓ।
ਆ ਦੇਖਿਓ,
ਹੂੰ
ਤੈਨੂੰ ਮੈਂ ਖਾ ਲੈਣਾ, ਤੈਨੂੰ ਤਾਂ ਤੁਸੀਂ ਖਾ ਲਓ।
ਇੱਕ ਇੱਕ ਤੁਸੀਂ ਖਾ ਲਓ, ਤਿੰਨ ਤਿੰਨ ਨਹੀਂ।
ਦੋ ਸੌ
ਹਲੋ ਸਹੀ ਬੋਲਿਆ ਸੀ। ਗਰਮ ਬਹੁਤ ਹੋਣੇ ਬੇਟਾ, ਹਜੇ
ਤਿੰਨ ਤਿੰਨ ਅਸੀਂ।
ਸਾਈਜ਼ ਬੜਾ ਗਾ।
ਹੂੰ
ਵਾਓ, ਪਨੀਰ ਮੋਮੋਸ
ਮੈਂ ਕਹਿੰਦੇ ਆ ਮੈਂ ਕਿੱਧਰ ਬੈਠਾ? ਅੱਜ ਮੇਰੇ ਗੋਦੀ ਚ ਮੈਨੂੰ ਬਣਾ
ਇੱਥੇ ਲਿਆ ਨੇੜੇ ਚ। ਪਾਪਾ ਦੀ ਲੱਤ ਤਾਂ ਨਹੀਂ ਕਿਹਾ।
ਗੋਦੀ 'ਚ ਬੈਠਾ ਦੇਖੋ, ਕਿਹੜੇ ਟਾਈਮ ਖਾਣ ਲੱਗਿਆ ਦੇਖ ਲਓ।
ਯਾਰ।
ਸਾਢੇ ਨੌ ਹੋ ਗਏ, ਨੌ ਵੱਜ ਗਏ ਹੋਣੇ।
ਮੇਰੇ ਮੇਰੇ ਪਤੀ ਦੇਵ ਦੀ ਅੱਜ ਸੁਬਾਹ ਦੀ ਇੱਛਾ ਸੀਗੀ
ਕਾਹਦੀ?
ਕਰੰਚੀ ਕਰੰਚੀ।
ਆਪਾਂ ਚੱਲਾਂਗੇ ਘੁੰਮਣ ਸੈਰ ਕਰਨ।
Because ਕੱਲ੍ਹ ਨੂੰ ਸੰਡੇ ਆ ਨਾ।
ਹਾਂ, ਖਾਣ ਆਈਸਕ੍ਰੀਮ ਆਈ।
ਪਾਪਾ ਕਹਿੰਦੇ ਸੀ ਅਸੀਂ ਤੁਹਾਨੂੰ ਆਈਸਕ੍ਰੀਮ ਖਵਾਵਾਂਗੇ, ਕੰਮ ਕੰਮ ਕੰਪਲੀਟ ਕਰ ਲਿਓ।
ਕਿਵੇਂ ਸੀ ਗੁੰਨੂ?
ਸਵਾਦ ਸੀਗਾ।
ਕੈਂਟ। ਜਾਨੂ ਕਿਵੇਂ ਸੀ? ਖੁੱਲੀ ਹਵਾ 'ਚ, ਖੁੱਲੇ ਆਸਮਾਨ 'ਚ ਬਹਿ ਕੇ ਖਾਧੇ ਗਾਈਜ਼ ਆਪਾਂ। ਚੰਦ ਦੇ ਸਾਹਮਣੇ ਉਹ ਸੀ ਚੰਦ,
ਉਹ ਸੜਕ ਦੇ ਨਾਲ ਨਾਲ ਸੜਕ ਦੇਖ ਰਹੇ ਹਾਂ ਅਸੀਂ।
ਚੰਦਾ ਮਾਮਾ। ਇੱਧਰ ਸੜਕ ਆ, ਸਾਰੇ ਲੰਘਦੇ ਟੱਪਦੇ ਇੰਜੋਇਮੈਂਟ ਕਰ ਰਹੇ ਆ।
ਦੇਖੋ ਦੇਖੋ ਦੇਖੋ,
ਜਲਦੀ ਜਲਦੀ ਖਾ ਲਓ, ਇਹ ਤੋਂ ਪਹਿਲਾਂ ਕਿ ਹਨੇਰੀ ਆ ਜਾਏ।
ਮੀਂਹ ਆ ਜੇ।
ਖਾ ਲਈਏ ਗਾਈਜ਼, ਫਿਰ ਮਿਲਦੇ ਆ ਤੁਹਾਨੂੰ। ਲੋ ਗਾਈਜ਼, ਹੁਣ ਚੱਲੇ ਆ ਘਰ ਨੂੰ। ਟੇਸਟੀ ਸੀ? ਤੁਹਾਨੂੰ ਸੱਚੀ ਟੇਸਟੀ ਲੱਗੇ?
ਹੂੰ
ਮੈਨੂੰ ਬਹੁਤ ਟੇਸਟੀ ਲੱਗੇ। ਸੈਬੂ ਟੇਸਟੀ ਸੀ? ਨਹੀਂ? ਲੈ ਸੈਬੂ ਨੂੰ ਟੇਸਟੀ ਨਹੀਂ ਲੱਗੇ। ਸੈਬੂ ਕਹਿੰਦਾ ਨਹੀਂ।
ਉਹ ਵਾਲੇ ਵਧੀਆ ਹੁੰਦੇ ਅਚਾਰੀ। ਆ ਗੁੰਨੂ ਕਿੱਧਰ ਹੈ?
ਇਹ ਵੀ ਅਚਾਰੀ ਸੀਗੇ ਪਨੀਰ ਅਚਾਰੀ।
ਇਹ ਵੀ ਤਾਂ ਅਚਾਰੀ ਸੀਗੇ ਪਨੀਰ ਵਾਲੇ। ਮੈਨੂੰ ਟੇਸਟੀ ਸੀ ਨਾ, ਬਹੁਤ ਘੈਂਟ ਸੀਗੇ।
ਯੈਸ।
ਜਿਹੜੀ ਸਾਨੂੰ ਤਿੰਨਾਂ ਨੂੰ ਚੀਜ਼ ਪਸੰਦ ਆ ਜਾਏ ਉਹ ਸੈਬੂ ਨੂੰ ਨਹੀਂ ਆਉਂਦੀ ਹੁੰਦੀ, ਤੇ ਜਿਹੜੀ ਸੈਬੂ ਨੂੰ ਆ ਜਾਏ ਉਹ ਸਾਨੂੰ ਨਹੀਂ ਆਉਂਦੀ ਹੁੰਦੀ।
ਇੱਧਰੋਂ ਦਿਖਾਓ ਬਿਲਡਿੰਗ।
ਚਲੋ ਗਾਈਜ਼, ਹੁਣ ਚੱਲਦੇ ਆ ਘਰੇ, ਫਿਰ ਮਿਲਦੇ ਆ।
ਰੋਡ ਨਿਕਲਿਆ ਰਹਿੰਦਾ ਹੀ ਰੋਡ ਜੀਰਾ ਦਾ।
ਕਾਲੀ ਭੂਤ। ਲੋ ਗਾਈਜ਼, ਆਪਾਂ ਆ ਗਏ ਘਰੇ, ਉਹ ਹਜੇ ਤੱਕ ਗਲੀ 'ਚ ਬੈਠੇ ਆ। ਵੱਡੀ ਸੈਰ ਹੋ ਗਈ।
ਠੀਕ ਹੋ ਸਾਈਡ ਅੱਜ ਫੇਰ ਗਈ ਯਾਰ।
ਰੱਖ ਕੇ ਨਹੀਂ ਆਇਆ ਹੁਣ। ਲੈ ਫੇਰ ਰੱਖ ਕੇ ਆ ਤਾਂ ਆਉਣਾ ਸੀਗਾ।
ਹੁਣੀ ਆਇਆ, ਹੁਣ ਮੈਂ ਰੱਖਦਾ।
ਪੁੱਠੇ ਕੰਮ ਆ ਤੇਰੇ ਜਿੰਨੇ ਵੀ ਆ। ਚਲੋ guys, okay, good night, take care. ਜੋ ਆਈਸਕ੍ਰੀਮਾਂ ਲੈ ਕੇ ਆਏ ਸੀ, ਉਹ ਲਾਉਂਦਾ ਸੈਬੂ ਫ੍ਰਿਜ 'ਚ। ਸੈਬੂ ਸਾਡੇ ਤੋਂ ਪਹਿਲਾਂ ਆ ਗਿਆ ਸੀਗਾ, ਫਿਰ ਵਾਪਸ ਕਦੋਂ ਚੱਲਿਆ ਸੀ ਲਿਫਾਫੇ ਚੋਂ ਕੱਢ ਕੇ, ਇੱਕ ਦਾਦੀ ਦੀ ਤੇ ਇੱਕ ਪਾਪਾ ਦੀ। ਚਲੋ guys, okay, bye, good night, take care. ਫਿਰ ਮਿਲਾਂਗੇ ਨਵੇਂ ਤੇ ਘੈਂਟ ਜਿਹੇ ਵਲੌਗ ਦੇ ਨਾਲ। ਓਕੇ ਜੀ, ਬਾਏ ਬਾਏ। ਹੁਣ ਮੈਚ ਦੇਖਣ ਜਾਊਗਾ। Good night. Daddy ਸੁੱਤੇ ਪਏ ਆ। ਦੇਖੋ।